ਹਾਂ ਜੀ, Jadi Buti Rasayan Singh ਵਿੱਚ ਸਵਾਗਤ ਹੈ। ਅੱਜ ਜਿਹੜੀ ਜਾਣਕਾਰੀ ਹੈ ਜੀ, ਉਹ ਜਾਣਕਾਰੀ ਹੈ ਆਪਣੀ ਸਿਗਰ ਪੱਤਣ ਦੇ ਹਵਾਲੇ ਤੋਂ ਜਾਣਕਾਰੀ ਹੈ ਜੀ ਕਿ ਜਿਹੜਾ ਸ਼ੀਘਰ ਪੱਤਣ ਹੁੰਦਾ, ਇਹ ਕਿਉਂ ਹੁੰਦਾ ਤੇ ਕਿਹਨਾਂ ਕਾਰਨਾਂ ਕਰਕੇ ਹੁੰਦਾ, ਜਿਹਦੇ ਕਰਕੇ ਮਨੁੱਖ ਆ ਜਿਹੜਾ ਟਾਈਮਿੰਗ ਦੇ ਮਾਮਲੇ 'ਚ ਜ਼ੀਰੋ ਹੋ ਜਾਂਦਾ ਹੈ ਤੇ ਟਾਈਮਿੰਗ ਬਿਲਕੁਲ ਹੀ ਨਹੀਂ ਰਹਿੰਦੀ ਔਰ ਆਪਣੇ ਜੀਵਨ ਸਾਥੀ ਦੇ ਨਾਲ ਸਪਰਸ਼ ਕਰਦਿਆਂ ਹੀ ਖਲਾਸ ਹੋ ਜਾਂਦਾ ਹੈ। ਉਸ ਹਵਾਲੇ ਤੋਂ ਜਾਣਕਾਰੀ ਹੈ ਜੀ। ਜਿਹੜੇ ਭਰਾਵਾਂ ਨੂੰ ਜਾਣਕਾਰੀ ਚੰਗੀ ਲੱਗੀ, ਉਹ ਸੁਣਿਓ, ਜਿਹੜੇ ਭਰਾਵਾਂ ਨੂੰ ਜਾਣਕਾਰੀ ਚੰਗੀ ਨਾ ਲੱਗੇ, ਉਹ ਨਾ ਸੁਣਿਓ ਭਾਈ, ਠੀਕ ਹੈ। ਮਾਰਕੀਟ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਦਾ ਸਹਾਰਾ ਲੈ ਕੇ ਅੱਜ ਕੱਲ੍ਹ ਦੇ ਜਿਹੜੇ ਗੱਭਰੂ ਨੇ, ਉਹ ਚੱਲਦੇ ਨੇ। ਸਰੀਰਕ ਬਲ ਨਹੀਂ ਰਿਹਾ, ਬਲ ਕਿਸ ਚੀਜ਼ ਨਾਲ ਆਉਣਾ? ਜਗ੍ਹਾ ਤਾਂ ਕੁਲਚੇ, ਬਰਗਰ, ਪੀਜ਼ੇ ਲੈ ਗਏ, ਕੋਲਡ ਡਰਿੰਕ ਲੈ ਗਏ, ਇਹ ਫਿਰ ਸਰੀਰ ਦੀ ਪੂਰਤੀ ਇਹਨਾਂ ਚੀਜ਼ਾਂ ਨਾਲ ਹੀ ਨਹੀਂ ਹੁੰਦੀ। ਤੇ ਸਾਰੇ ਕੰਮ ਨੂੰ ਕਹਿੰਦੇ ਨੇ ਕਿ ਜਲਦੀ ਜਲਦੀ ਕਰ ਲਈਏ, ਪਰ ਇਕੱਲੇ ਸੈਕਸ ਦੇ ਮਾਮਲੇ 'ਚ ਕਿਉਂ ਟਾਈਮਿੰਗ ਮੰਗਦੇ ਨੇ, ਇਹ ਸਮਝ ਤੋਂ ਬਾਹਰ ਹੋ ਜਾਂਦੀ ਹੈ ਜੀ ਗੱਲ। ਜੇ ਕਿਤੇ ਜਾਣਾ ਹੈ, ਚੱਲ ਬਈ ਫਟਾਫਟ ਚੱਲ, ਮੈਂ ਛੇਤੀ ਮੁੜ ਕੇ ਆਉਣਾ, ਮੈਨੂੰ ਹੋਰ ਵੀ ਕੰਮ ਨੇ। ਇਹੋ ਜਿਹੀਆਂ ਗੱਲਾਂ ਆਮ ਦੇਖਣ ਨੂੰ ਮਿਲ ਜਾਂਦੀਆਂ ਨੇ। ਜਦੋਂ ਖਾਣ ਪੀਣ ਦਾ ਸਮਾਂ ਆਉਂਦਾ, ਫਿਰ ਖਾ ਫਟਾਫਟ, ਚੱਲੀਏ, ਛੇਤੀ ਛੇਤੀ ਚੱਲੀਏ, ਖਾ ਲਓ, ਖਾ ਲਓ ਬਾਈ, ਫਟਾਫਟ ਖਾ ਲਓ, ਆਹ ਕੰਮ ਕਰਨਾ ਹੈ। ਇੱਥੇ ਵੀ ਛੇਤੀ, ਉੱਥੇ ਵੀ ਛੇਤੀ, ਆਉਣਾ ਜਾਣਾ ਵੀ ਛੇਤੀ, ਸੌਣਾ ਵੀ ਛੇਤੀ ਤੇ ਜਾਗਣਾ ਲੇਟ। ਫਿਰ ਟਾਈਮਿੰਗ ਕਿੱਥੋਂ ਬਣਨੀ ਹੈ ਜੀ? ਨਹੀਂ ਬਣਨੀ ਜੀ। ਇਹਦੇ ਵਿੱਚ ਇਹ ਹੈ ਜੀ ਕਿ ਜਿਹੜਾ ਵੀਰਜ ਹੁੰਦਾ ਨਾ, ਉਹਦੇ ਵਿੱਚ ਗਰਮੀ ਪੈ ਜਾਂਦੀ ਹੈ ਜੀ। ਗਰਮੀ ਪੈਣ ਦੀ ਵਜ੍ਹਾ ਦੇ ਨਾਲ ਜਿਹੜਾ ਵੀਰਜ ਹੈ, ਪਾਣੀ ਰੂਪ ਹੋ ਜਾਂਦਾ ਹੈ। ਜਦੋਂ ਇਹ ਪਾਣੀ ਰੂਪ ਹੋ ਜਾਂਦਾ ਜੀ, ਟਾਈਮਿੰਗ ਜਿਹੜੀ ਉਹ ਜ਼ੀਰੋ ਹੋ ਜਾਂਦੀ ਹੈ। ਇਹ ਗਰਮੀ ਦਾ ਕਾਰਨ ਹੈ। ਜਿਹੜਾ ਸ਼ੀਘਰ ਪੱਤਣ ਦਾ ਚੱਕਰ ਹੈ ਵੀ ਜਲਦੀ ਖਲਾਸ ਹੋ ਜਾਣਾ, ਇਹ ਟਾਈਮਿੰਗ ਦੀ ਪ੍ਰੋਬਲਮ ਗਰਮੀ ਦੀ ਵਜ੍ਹਾ ਹੈ ਜੀ।
ਚਾਹ ਦਾ ਜ਼ਿਆਦਾ ਇਸਤੇਮਾਲ ਕਰਨਾ, ਵਾਰ-ਵਾਰ ਕਰਨਾ, ਇਹ ਟਾਈਮਿੰਗ ਦੇ ਰਾਸਤੇ 'ਚ ਵੱਡਾ ਰੋੜਾ ਹੈ। ਠੀਕ ਹੈ ਜੀ। ਇਹ ਵੀਰਜ ਇਕੱਠਾ ਕਰਨ ਵਾਲੀਆਂ ਜਿਹੜੀਆਂ ਬੂਟੀਆਂ ਨੇ, ਉਹਨਾਂ ਦਾ ਇਸਤੇਮਾਲ ਕਰਨਾ ਪੈਣਾ ਜੀ। ਜਿਵੇਂ ਆਪਣਾ ਹੋ ਗਿਆ ਜੀ ਸਾਲਮ ਮਿਸ਼ਰੀ, ਸ਼ਾਲਮ ਪੰਜਾ, ਕੌਂਚ ਬੀਜ, ਮੂਸਲੀ, ਸਤਾਵਰ, ਬੜੇਵੇਂ ਤੇ ਇਸਬਗੋਲ, ਕੁਸ਼ਤਾ ਕਲੀ, ਇਹ ਚੀਜ਼ਾਂ ਦੇ ਸੇਵਨ ਦੇ ਨਾਲ ਜਿਹੜਾ ਵੀਰਜ ਹੈ ਉਹ ਗਾੜ੍ਹਾ ਹੁੰਦਾ ਹੈ ਤੇ ਇੱਕ ਛੋਟੀ ਇਲਾਇਚੀ ਦੇ ਜਿਹੜੇ ਦਾਣੇ ਨੇ ਠੰਡੇ ਹੁੰਦੇ ਨੇ, ਸਰੀਰ ਨੂੰ ਬੜੀ ਤਾਕਤ ਦਿੰਦੇ ਨੇ। ਇਸ ਤੋਂ ਇਲਾਵਾ ਹੋਰ ਕੁਝ ਬੂਟੀਆਂ ਨੇ ਜਿਹੜੀਆਂ ਵੀਰਜ ਨੂੰ ਗਾੜ੍ਹਾ ਕਰਦੀਆਂ ਨੇ। ਇਹਨਾਂ ਦਾ ਮੇਲ ਸਮੇਲ ਕਰਕੇ, ਰੇਸ਼ੋ ਬੰਨ੍ਹ ਕੇ ਇਸਤੇਮਾਲ ਕੀਤਾ ਜਾਵੇ ਤਾਂ ਜਿਹੜਾ ਟਾਈਮਿੰਗ ਆ ਉਹ ਸਹੀ ਹੋ ਜਾਂਦਾ ਜੀ। 2-4 ਦਿਨ ਕਬਜ਼ ਰਹਿ ਗਈ, ਕਹਾਣੀ ਉੱਥੇ ਦੀ ਉੱਥੇ ਹੀ ਆ ਜਾਂਦੀ ਹੈ। ਕਬਜ਼ ਪੈਣ ਦੇ ਨਾਲ ਜਿਹੜੀ ਗਰਮੀ ਆ, ਗਰਮੈਸ਼ ਆ, ਸਰੀਰ ਦੇ ਵਿੱਚੋਂ ਵੱਧ ਜਾਂਦੀ ਹੈ। ਤੇ ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਹੈ ਜੀ, ਇਹ ਤਾਂ ਹੁਣ ਕੀ ਦੱਸੀਏ, ਕੀ ਕਹੀਏ ਇਹਦੇ ਬਾਰੇ, ਸਰੀਰ ਦੇ ਬਾਰੇ ਬਿਲਕੁਲ ਹੀ ਹੋਸ਼ ਨਹੀਂ ਹੈ। ਖਾਣ ਪੀਣ ਦਾ ਤਰੀਕਾ ਸਹੀ ਨਹੀਂ ਹੈ, ਇਹ ਤਰੀਕਾ ਸਹੀ ਨਹੀਂ ਹੈ ਤੇ ਗਰਮੈਸ਼ ਦੇ ਨਾਲ ਕਭੀ ਇਹ ਚਾਂਸ ਹੋ ਜਾਂਦਾ ਜੀ ਕਿ ਜਿਹੜਾ ਵੀਰਜ ਆ ਉਹਦੇ ਵਿੱਚ ਪਸ ਸੈੱਲਾਂ ਦੀ ਮਾਤਰਾ ਉਹ ਵੱਧ ਜਾਂਦੀ ਹੈ। ਪਸ ਸੈੱਲਾਂ ਦੀ ਮਾਤਰਾ ਜਦੋਂ ਵੱਧ ਜਾਂਦੀ ਹੈ ਤਾਂ ਗਰਭ ਨਹੀਂ ਠਹਿਰਦਾ ਜੀ। ਬੱਚਾ ਪੈਦਾ ਕਰਨ ਦੇ ਵਿੱਚ ਬੜੀ ਕਠਿਨਾਈ ਆਉਂਦੀ ਹੈ, ਕਿਉਂ ਪਸ ਸੈੱਲ ਦੀ ਮਾਤਰਾ ਜ਼ਿਆਦਾ ਹੈ। ਜਿਹੜੇ ਸਪਰਮ ਦੀ ਗਿਣਤੀ ਹੁੰਦੀ ਆ, ਉਹਦੇ ਵਿੱਚ ਕੁਝ ਡੈੱਡ ਹੋ ਜਾਂਦੇ ਨੇ ਤੇ ਕੁਝ ਖਤਮ ਹੋ ਜਾਂਦੇ ਨੇ ਤੇ ਕੁਝ ਸਹਿਕਦੇ ਨੇ। ਜਿਹੜੇ ਥੋੜ੍ਹੇ ਬਹੁਤੇ ਪੋਜ਼ੀਟਿਵ ਹੁੰਦੇ ਨੇ, ਜਾਨਦਾਰ ਹੁੰਦੇ ਨੇ, ਉਹ ਥੋੜ੍ਹੀ ਮਾਤਰਾ 'ਚ ਹੁੰਦੇ ਨੇ, ਉਹ ਬੱਚਾ ਪੈਦਾ ਕਰਨ ਲਈ ਕਾਫੀ ਨਹੀਂ ਹੁੰਦੇ। ਕਾਰਨ ਸਿਰਫ ਕੀ ਹੁੰਦਾ ਜੀ ਇਹਦੇ 'ਚ? ਗਰਮੀ ਦਾ ਹੀ ਕਾਰਨ ਹੁੰਦਾ ਹੈ। ਪਸ ਸੈੱਲ ਵਧਣ ਦੇ ਵਿੱਚ ਵੀ, ਸ਼ੀਘਰ ਪੱਤਣ ਵਿੱਚ ਵੀ ਤੇ ਢਿੱਲੇਪਨ ਦੀ ਜਿਹੜੀ ਸਮੱਸਿਆ ਉਹਦੇ ਵਿੱਚ ਵੀ ਗਰਮੀ ਦਾ ਹੀ ਕਾਰਨ ਮੰਨਿਆ ਜਾਂਦਾ। ਜ਼ਿਆਦਾਤਰ ਲੋਕ ਕੀ ਕਰਦੇ ਨੇ, ਆਹ ਖਾ ਲਓ ਜੀ, ਆਪਣੇ ਛੁਹਾਰੇ ਖਾ ਲਓ, ਦਾਖਾਂ ਖਾ ਲਓ, ਗਰਮੀ ਪੈਦਾ ਕਰੋ। ਉਹ ਗਰਮੀ ਨਾਲ ਤਾਂ ਨਾਮਰਦੀ ਪੈਦਾ ਹੁੰਦੀ ਹੈ ਜੀ। ਸਾਰੇ ਬੰਦਿਆਂ ਨੂੰ ਇਹ ਚੀਜ਼ਾਂ ਸੂਟੇਬਲ ਨਹੀਂ ਹੈ ਜੀ। ਜਿਵੇਂ ਦਾਖਾਂ ਹੋ ਗਈਆਂ, ਖੰਜੂਰਾਂ ਹੋ ਗਈਆਂ, ਛੁਹਾਰੇ ਹੋ ਗਏ, ਇਹ ਚੀਜ਼ਾਂ ਜਿਹੜੇ ਬੰਦੇ ਮੋਟੇ ਸਰੀਰ ਦੇ ਨੇ, ਬਲਗਮੀ ਮਾਦੇ ਵਾਲੇ ਨੇ, ਇਹਨਾਂ ਨੂੰ ਇਹ ਚੀਜ਼ਾਂ ਸੂਟ ਕਰਦੀਆਂ ਨੇ ਜੀ। ਜਿਹੜੇ ਪਿੱਤ ਪ੍ਰਕਿਰਤੀ ਵਾਲੇ ਨੇ, ਗਰਮ ਮਿਜਾਜ ਵਾਲੇ ਨੇ, ਪਤਲੇ ਸਰੀਰਾਂ ਵਾਲੇ ਨੇ, ਸੁਡੌਲ ਸਰੀਰਾਂ ਵਾਲੇ ਬੰਦੇ ਨੇ, ਉੱਥੇ ਇਹ ਚੀਜ਼ਾਂ ਕੰਮ ਨਹੀਂ ਕਰਦੀਆਂ ਭਾਈ। ਉੱਥੇ ਗਰਮ ਚੀਜ਼ਾਂ ਦੇ ਨਾਲ ਨਾਲ ਠੰਡੀਆਂ ਚੀਜ਼ਾਂ ਦਾ ਕੰਬੀਨੇਸ਼ਨ ਕਰਨਾ ਜ਼ਰੂਰੀ ਹੋ ਜਾਂਦਾ ਹੈ। ਇੱਥੇ ਤੇ ਇੱਕ ਧਾਰਨਾ ਬਣੀ ਹੈ ਕਿ ਇੰਨੀ ਮਹਿੰਗੀ ਦਵਾਈ ਕਿਹੜਾ ਖਾਊਗਾ, 20 ਰੁਪਏ ਦੀ ਵਿਆਗਰਾ ਲਓ, ਕੰਮ ਨਿਬੇੜੋ। 2 ਦਿਨ ਸਿਰ ਫੜੀ ਬੈਠੇ ਰਹੋ, ਵੀਰਜ ਦੀ ਮਾਤਰਾ ਘੱਟ ਬਣਦੀ ਹੈ ਤੇ 2-3 ਦਿਨ ਸਰੀਰ ਟੁੱਟਿਆ ਰਹੇਗਾ। ਕੀ ਜਾਣੇ ਕਿ ਪਤਾ ਨਹੀਂ ਕੀ ਚੱਕਰ ਹੈ, ਸਾਲਾ ਗੋਲੀ 'ਚ ਕਮੀ ਹੈ, ਇੱਦਾਂ ਦੀਆਂ ਫਿਰ ਧਾਰਨਾ ਧਾਰੀ ਜਾਂਦੇ ਨੇ। ਉਹ ਫਿਰ ਕਿਤੇ ਨਾ ਕਿਤੇ ਆ ਕੇ ਸ਼ਿਵ ਜੀ ਦੀ ਡੋਜ਼ ਵਾਲਾ ਕੰਮ ਹੋ ਜਾਂਦਾ ਵੀ ਭੰਗ ਨਸ਼ਾ ਕਰਨੋਂ ਹਟ ਗਈ ਤੇ ਨਾਗ ਦਾ ਡੰਗ ਮਰਾਓ, ਉਹ ਗੱਲ ਹੋ ਜਾਂਦੀ ਹੈ। ਸਰੀਰ ਹੈ ਜੀ, ਇਹਦੇ ਨਾਲ ਕਿੰਨਾ ਕੁ ਧੱਕਾ ਹੋ ਸਕਦਾ? ਧੱਕਾ ਵੀ ਜਾਨ ਨਾਲ ਹੀ ਹੋ ਸਕਦਾ, ਸਰੀਰ ਨਾਲ ਕੋਈ ਧੱਕਾ ਨਹੀਂ ਹੋ ਸਕਦਾ। ਹਵਾ 'ਚ ਉੱਡਣੇ ਵਾਲੇ ਸਰੀਰ ਨੇ ਬੰਦਿਆਂ ਦੇ ਅੱਜ ਕੱਲ੍ਹ। ਨੁਸਖਾ ਮੰਗਣਗੇ ਬਈ ਨੁਸਖਾ ਦਿਓ, ਜਿਹੜੇ ਰਾਜੇ ਮਹਾਰਾਜੇ ਖਾਂਦੇ ਨੇ। ਉਹ ਲੀਵਰ ਤਾਂ ਤੁਸੀਂ ਖਤਮ ਕਰੀ ਫਿਰਦੇ ਹੋ। ਹਰ ਚੌਥੇ ਬੰਦੇ ਦਾ ਲੀਵਰ ਫੈਟੀ ਆ ਸਾਲਾ। ਵਿਟਾਮਿਨ ਡੀ ਸਾਰਿਆਂ ਦਾ ਡਾਊਨ ਹੋਇਆ ਪਿਆ। ਮਹਾਰਾਜੇ ਵਾਲੇ ਨੁਸਖੇ ਇੱਥੇ ਕੀ ਕਰਨਗੇ ਮਹਾਰਾਜ? ਉਹਦਾ ਕੰਮ ਠੀਕ ਕਰਨ ਦੀ ਬਜਾਏ ਖਰਾਬ ਕਰਨਗੇ ਜੀ। ਉਹ ਨੁਸਖਿਆਂ ਨੂੰ ਝੱਲਣ ਵਾਸਤੇ ਉਹ ਲੀਵਰ ਵੀ ਚਾਹੀਦੇ ਨੇ ਨਾ, ਉਹ ਜਿਗਰਾ ਵੀ ਚਾਹੀਦਾ ਮਹਾਰਾਜ। ਬੜੇ ਨੁਸਖੇ ਨਾਲ ਨਹੀਂ ਗੱਲ ਹੁੰਦੀ। ਇਹ ਜਿਹੜੀ ਸਮੱਸਿਆ ਹੁੰਦੀ ਹੈ ਜੀ, ਇਹ ਸਰੀਰ ਦੇ ਹਿਸਾਬ ਨਾਲ, ਸਰੀਰ ਦੀ ਕੰਪੈਸਿਟੀ ਦੇ ਨਾਲ। ਜਿਹੜਾ ਗਰਮੀ ਦਾ ਰੋਗ ਹੈ ਜੀ, ਜਦ ਇੱਕ ਵਾਰੀ ਇਹ ਵਿਗੜ ਜਾਂਦਾ ਹੈ, ਵੱਧ ਜਾਂਦਾ ਹੈ, ਬਹੁਤ ਹੌਲੀ ਹੌਲੀ ਕੰਟਰੋਲ ਹੁੰਦਾ ਜੀ, ਇੱਕਦਮ ਇਹ ਕੰਟਰੋਲ ਨਹੀਂ ਹੁੰਦਾ। ਇਸ ਕਰਕੇ ਪਿੱਤ ਪ੍ਰਕਿਰਤੀ ਵਾਲੇ ਬੰਦੇ ਨੇ ਜਿਹੜੇ, ਉਹ ਗਰਮੀ ਤੋਂ ਬਚਣ ਜੀ, ਠੰਡੀਆਂ ਚੀਜ਼ਾਂ ਦਾ ਇਸਤੇਮਾਲ ਕਰਨ, ਠੰਡੀਆਂ ਚੀਜ਼ਾਂ ਦਾ। ਜਦੋਂ ਠੰਡੀਆਂ ਚੀਜ਼ਾਂ ਦਾ ਇਸਤੇਮਾਲ ਕਰਨਗੇ, ਵੀਰਜ ਇਕੱਠਾ ਕਰਨ ਵਾਲੀਆਂ ਚੀਜ਼ਾਂ ਦਾ ਇਸਤੇਮਾਲ ਕਰਨਗੇ, ਤਾਂ ਜਿਹੜੀ ਇੰਦਰੀ ਆ ਉਹਦੇ 'ਚ ਤਣਾਅ ਵੀ ਆਵੇਗਾ ਤੇ ਟਾਈਮਿੰਗ ਵੀ ਬਣੇਗੀ, ਮਨ ਵੀ ਕਰੇਗਾ। ਜਿਹੜੀਆਂ ਵੀਰਜ ਪੈਦਾ ਕਰਨ ਵਾਲੀਆਂ ਗ੍ਰੰਥੀਆਂ ਨੇ, ਜਦੋਂ ਉਹ ਤਾਕਤਵਰ ਹੋਣਗੀਆਂ ਤਾਂ ਸਾਰਾ ਕੰਮ ਸਹੀ ਹੋਊਗਾ। ਉਹ ਤਾਕਤ ਬਣਨ ਤੋਂ ਪਹਿਲਾਂ ਹੀ, ਉਹਨਾਂ ਦਾ ਵਿਕਾਸ ਹੋਣ ਤੋਂ ਪਹਿਲਾਂ ਹੀ ਗਲਾ ਘੁੱਟ ਦਿੱਤਾ ਜਾਂਦਾ ਹੈ ਜਵਾਨੀ ਪਹਿਰੇ ਹੀ।
ਸੱਜੇ ਖੱਬੇ ਵੀਡੀਓਆਂ ਦੇਖ ਕੇ, ਫੋਨ ਤੇ ਗੱਲਾਂ ਮਾਰ ਕੇ, ਇਕਰਾਂ ਲਵੇੜੀ ਬੈਠੇ ਰਹਿੰਦੇ ਨੇ ਗੱਭਰੂ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਜੀ। ਇਹ ਇੰਨੀ ਕੁ ਜਾਣਕਾਰੀ ਤੀ ਸ਼ਿਗਰ ਪੱਤਣ ਔਰ ਢਿੱਲੇਪਨ ਦੇ ਹਵਾਲੇ ਨਾਲ। ਤੇ ਸ਼ਿਗਰ ਪੱਤਣ ਦੀ ਜਿਹੜੀ ਦਵਾਈ ਹੈ ਜੀ, ਉਹ ਬਣਾਉਂਦੇ ਆਪਾਂ, ਜਿਹਦਾ ਬੰਦਾ ਕੋਈ ਸਹੀ ਤਰੀਕੇ ਨਾਲ ਇਹ 2 ਮਹੀਨੇ ਇਸਤੇਮਾਲ ਕਰ ਲੇ ਤਾਂ ਜਿਹੜੀ ਟਾਈਮਿੰਗ ਆ ਉਹ ਬਹਾਲ ਹੋ ਜਾਂਦੀ ਹੈ ਜੀ। ਜਿਹੜੀ ਢਿੱਲੇਪਨ ਵਾਲੀ ਸਮੱਸਿਆ ਹੈ, ਇਹਦੀ ਦਵਾਈ ਹੈ ਜੀ ਆਪਣੇ ਕੋਲ, ਇਹਦਾ ਕੋਰਸ ਕਰਨਾ ਪੈਂਦਾ ਜੀ 3 ਮਹੀਨੇ। ਠੀਕ ਹੈ ਜੀ, ਇਹਦੇ ਕੈਪਸੂਲ ਭਰ ਕੇ ਦਿੰਨੇ ਆ ਅਸੀਂ 500 mg ਦੇ, 3 ਮਹੀਨੇ 'ਚ ਬਹਾਲ ਹੋ ਜਾਂਦੀ ਹੈ। ਤੇ ਜਿਹੜੀ ਢਿੱਲੇਪਨ ਦੀ ਦਵਾਈ ਹੈ ਜੀ, ਇਹ ਹੈਗੀ ਆ 2500 ਦੀ। ਜਿਹੜੀ ਟਾਈਮਿੰਗ ਵਾਲੀ ਹੈ ਜੀ, ਇਹ ਹੈਗੀ ਆ 3500 ਰੁਪਏ ਦੀ। ਠੀਕ ਹੈ, ਕਿਸੇ ਭਾਈ ਨੂੰ ਜ਼ਰੂਰਤ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਤੇ ਜੋ ਭਾਈ ਆਪਦਾ ਆਪ ਬਣਾ ਕੇ ਲੈ ਸਕਦੇ ਨੇ, ਉਹ ਮੈਂ ਉੱਤੇ ਬੂਟੀਆਂ ਦੱਸੀਆਂ ਨੇ ਵੀਰ ਚ ਕਾੜਾ ਕਰਨ ਵਾਲੀਆਂ, ਉਹ ਬਣਾ ਕੇ ਖਾ ਸਕਦੇ ਨੇ ਜੀ। ਜੀ ਇਹੀ ਹੈ ਜੀ, ਤਸੀਰ ਪਤਾ ਹੋਣਾ ਚਾਹੀਦਾ, ਫੇਰ ਖੁਰਾਕ ਖਾਣੀ ਚਾਹੀਦੀ ਹੈ ਜੀ। ਠੀਕ ਹੋ ਗਿਆ ਜੀ। ਇਹ ਜਿਹੜੇ ਭਰਾਵਾਂ ਨੂੰ ਜਾਣਕਾਰੀ ਪਸੰਦ ਆਈ ਹੋਏ ਜੀ, ਇਹਨੂੰ ਗ੍ਰਹਿਣ ਕਰਿਓ, ਜਿਨ੍ਹਾਂ ਨੂੰ ਨਾ ਪਸੰਦ ਆਈ ਹੋਵੇ, ਉਹ ਉਹਨਾਂ ਦੀ ਮਰਜ਼ੀ ਹੈ ਜੀ। ਠੀਕ ਹੋ ਗਿਆ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।